ਦੇਸੀ ਮੁਰਗੇ ਮੁਰਗੀਆਂ ਲੈ ਲਓ ਬਾਈ।
ਬਾਈ ਰੁਕੀ ਰੁਕੀ ਯਾਰ।
ਹਾਂਜੀ ਹਾਂਜੀ ਬਾਈ ਜੀ।
ਉਹ ਬਾਈ, ਕੱਲ ਮੁਰਗੀ ਲਈ ਸੀ ਢਾਈ ਸੌ ਰੁਪਏ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਬਾਈ ਆ ਕੱਲ ਮੁਰਗੀ ਲਈ ਸੀ ਢਾਈ ਸੌ ਰੁਪਏ ਦੀ।
ਅੱਛਾ।
ਤੇ ਇਹਨੂੰ ਵੇਖ ਯਾਰ।
ਉਹ ਭਰਾ, ਮੁਰਗਾ ਏ।
ਉਹ ਜੋ ਵੀ ਆ, ਅਸੀਂ ਕਿਹੜਾ ਵਿਆਹ ਕਰਾਉਣਾ ਇਹਦਾ?
ਸਾਢੇ ਸੱਤ ਸੌ ਰੁਪਏ ਨੇ ਸਾਡਾ ਉੱਤੇ ਲਵਾਤਾ, ਨਾ ਕੋਈ ਖਾਂਦੀ ਆ, ਨਾ ਕੋਈ ਪੀਂਦੀ ਆ।
ਕੀ ਚੱਕਰ ਆ ਇਹਨੂੰ?
ਇਹਨੂੰ ਮੋੜ ਲਾ ਵੀਰੇ।
ਮੋੜ ਲਾ ਵੀਰੇ, ਇਹ ਨਹੀਂ ਲੈਣੀ।
ਅਸੀਂ ਨਹੀਂ ਰੱਖਣੀ।
ਅਸੀਂ ਕੋਈ ਹੋਰ ਵੇਖ ਲੈਂਦੇ ਆ।
ਉਹ ਭਰਾ ਨਹੀਂ, ਸਾਡੀ ਨਹੀਂ ਮੁਰਗੀ।
ਉਹ ਯਾਰ।
ਖੱਲੜ ਮੁਰਗੀ, ਅਸੀਂ ਨਹੀਂ ਲਿੱਤੀਆਂ ਇਹੋ ਜਿਹੀਆਂ।
ਉਹ ਯਾਰ, ਭਾਵੇਂ ਖੱਲੜ ਭਾਵੇਂ ਕੱਲੜ, ਮੁਰਗੀਆਂ ਵਰਗੀ ਮੁਰਗੀ, ਤੂੰ ਮੋੜ ਲਾ ਯਾਰ।
ਮੁਰਗੀਆਂ ਵਰਗੀ ਮੁਰਗੀ ਆ।
ਉਹ ਲਿੱਤੀ ਕਿੱਥੋਂ ਤੂੰ?
ਉਹ ਭਰਾਵਾ, ਲਈ ਬਰਨਾਲਿਓ।
ਹਾਂ, ਤੇ ਆ ਕੀ ਆ, ਕਿਹੜਾ ਪਿੰਡ ਆ?
ਇਹ ਮੋਗਾ।
ਤੇ ਫਿਰ ਬਰਨਾਲੇ ਜਾ ਕੇ ਮੋੜ, ਮੋਗੇ ਕੀ ਕਰਦਾ ਤੂੰ?
ਉਹ ਤੇ ਫੇਰ ਕੀ, ਉਹੀ ਆਂਡਾ, ਉਹੀ ਬੱਚਾ, ਉਹੀ ਮੁਰਗੀ। ਮੁਰਗੀ ਤਾਂ ਯਾਰ ਮੁਰਗੀ ਆ।
ਓਏ ਮੁਰਗੀ ਆ ਤੇਰੀ ਆ, ਉਹ ਬੰਦੇ ਤਾਂ ਤੇਰੇ ਹੀ ਹੋਣੇ ਉਹ ਵੀ।
ਓ ਭਰਾ, ਨਹੀਂ ਮੁੜਨੀ ਮੁਗਣੀ। ਓ ਯਾਰ, ਨਹੀਂ ਮੁੜਨੀ ਮੁਗ ਤੂੰ ਚੱਲ ਯਾਰ।
ਉਹ ਯਾਰ, ਮੋੜ ਲਾ ਭਰਾਵਾ ਯਾਰ।
ਇਹ ਬਈ ਮੋੜ ਯਾਰ,
ਓ ਯਾਰ ਭਰਾ, ਨਹੀਂ, ਇਹਨੂੰ ਕਰਾਓ ਇਹਦਾ ਇਲਾਜ ਲੂਈ ਕਰਾਓ ਇਹਦਾ।
ਉਹ ਭਰਾਵਾ, ਇਲਾਜ ਕਿੱਥੋਂ ਕਰਾਈਏ? ਘਰੇ ਜਵਾਕਾਂ ਜੋਗਾ ਰਾਸ਼ਨ ਲੈ ਕੇ ਆਈਏ ਕਿ ਦੋ ਸੌ ਰੁਪਇਆ ਇਹਦੇ ਤੇ
ਰੋਜ਼ ਤੇ ਦੋ ਸੌ ਰੁਪਈਆ ਲਾ ਦਿੰਦੀ ਆ।
ਇੱਕ ਭਰਾ, ਤੂੰ ਬਰਨਾਲੇ ਤੋਂ ਲਿੱਤੀ ਨਾ ਮੁਰਗੀ, ਤੇ ਇੱਥੇ ਆ ਤੂੰ ਮੋਗੇ ਕਿਉਂ ਮੋੜਨਾ ਫਿਰਦਾ?
ਲਾਈਏ? ਹਾਂ।
ਤੂੰ ਬਰਨਾਲੇ ਮੋੜ ਫਿਰ।
ਉਹ ਯਾਰ ਯਾਰ ਆਂਡਾ ਵੀ ਉਹੀ ਤੇ ਮੁਰਗੀ ਵੀ ਉਹੀ ਹੈਗੀ ਤਾਂ ਮੁਰਗੀ ਆ।
ਉਹ ਭਰਾਵਾ, ਉਹ ਇਹਨਾਂ ਵਰਗੀ ਮੁਰਗੀ ਆ
ਓ ਯਾਰ ਨਹੀਂ, ਇੱਥੇ ਨਹੀਂ ਮੁੜਨੀ ਯਾਰ।
ਆ
ਉਹ ਨਹੀਂ ਯਾਰ, ਇੱਥੇ ਨਹੀਂ
ਯਾਰ।
ਵੇ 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 ਆ ਰੰਗ ਸੇਮ, ਇੱਕੋ ਜਿਹਾ
ਮੁੜਨੀ।
ਹਾਂ, ਤੇਰੀ ਮੁਰਗੀ
ਰੰਗ ਆ।
ਓ ਯਾਰ ਪਰਾਂ ਕਰ ਲੈ, ਉਹਨਾਂ ਨੂੰ ਵੀ ਬਿਮਾਰ ਕਰੇਗਾ ਤੂੰ, ਪਾਸੇ ਕਰ ਲੈ।
ਵਰਗੀ ਮੁਰਗੀ ਆ।
ਉਹ ਯਾਰ ਮੋੜ ਲਾ ਯਾਰ ਬਾਈ ਮੁਰਗੀ ਯਾਰ, ਅਸੀਂ ਨਹੀਂ ਰੱਖਣੀ ਇਹ।
ਓ ਯਾਰ ਇਹ ਨਹੀਂ ਮੁੜਨੀ ਯਾਰ, ਪਰਾਂ ਯਾਰ।
ਜਾਂ ਜੇ ਨਹੀਂ ਮੋੜਨੀ, ਚੇਂਜ ਕਰ ਦੇ, ਇਹ
ਆ ਸਾਨੂੰ
ਓ ਯਾਰ,
ਚੇਂਜ ਕਰ ਦੇ।
ਬਦਲ ਕੇ ਦੇ ਦਿਓ, ਚਿੱਟੇ ਰੰਗ ਦੀ ਦੇ ਦੇ।
ਓ ਯਾਰ ਨਹੀਂ, ਕੋਈ ਨਹੀਂ ਮਿਲਣੀ।
ਆ ਦੇ ਦੇ ਸਾਨੂੰ। ਉਹ ਚੱਕ ਚਿੱਟੇ ਰੰਗ ਦੀ।
ਓਏ ਉਹ ਭਰਾਵਾ, ਚਿੱਟੇ ਵਾਲੀ ਉਹਦੇ ਨਾਲ ਵਿਆਹੀ ਆ ਇਹ।
ਉਹ ਯਾਰ ਯਾਰ ਫਿਰ ਅਸੀਂ ਇੱਥੇ ਰੋਜ਼ ਦੋ ਸੌ ਰੁਪਇਆ ਕਿੱਥੋਂ ਲਾਵਾਂਗੇ?
ਓ ਯਾਰ ਉਹ ਤੂੰ ਤੁਸੀਂ ਲਾਓ ਜੋ ਮਰਜ਼ੀ ਕਰੋ, ਭਲਾ ਜੋ- ਇਹਦੇ ਨਾਲ ਜੋ ਮਰਜ਼ੀ ਕਰੋ, ਪਰ ਚਿੱਟੇ ਵਾਲੀ ਨਹੀਂ ਮਿਲਣੀ।
ਉਹ ਬਾਈ ਮੋੜ ਲਾ ਯਾਰ।
ਓ ਯਾਰ ਨਹੀਂ ਸਾਡਾ ਯਾਰ, ਤੂੰ ਜੋੜੀਆਂ ਸਾਰੀਆਂ ਜੋੜੀਆਂ।
ਬਈ ਯਾਰ ਆ ਵੇਖ ਕੀ ਖੜਦੀਆਂ ਪਈਆਂ ਤੇਰੀਆਂ।
ਨਹੀਂ ਜੋੜੀਆਂ ਵੇ ਆ, ਕੱਲਾ ਜਿਹਾ ਵਿਚਾਰਾ।
ਹਾਂ,
ਕੱਲਾ ਕੋਈ ਕੱਲਾ ਨਹੀਂ, ਸਾਰਿਆਂ ਦੇ ਇੱਕ ਸਾਰਿਆਂ ਨਾਲ ਜੋੜੀਆਂ ਬਣੀਆਂ। ਉਹ ਵੇ ਉਹ ਸ਼ਿੰਦਰ ਸ਼ਿੰਦਰ ਨਾਲ ਵਿਆਹੀ ਆ।
ਆ ਵੇ ਕੱਲਾ ਫਿਰਦਾ ਵੇ, ਵੇਖਿਆ ਵੇ ਕੱਲਾ
ਆਓ ਵੇ ਵੇ ਕਾਲਾ ਕਾਲਾ।
ਓ ਯਾਰ ਕੋਈ ਕੱਲ- ਓ ਯਾਰ ਕਿਉਂ ਮੁੜ ਫਿਰਦੇ ਹੋ?
ਏ, ਇਹਦੇ ਨਾਲ ਇਹਦੇ ਨਾਲ ਬਾ ਦੇ ਇਹਨੂੰ ਪਾਸੇ ਹੋ ਯਾਰ।
ਉਹ ਯਾਰ ਹੈਗੀ ਤਾਂ ਮੁਰਗੀ ਆ, ਕੀ ਕਰੀ ਜਾਂਦਾ ਬਾਈ ਯਾਰ, ਮੋੜ ਲਾ।
ਉਹ ਵੀ ਏਦਾਂ ਰੇੜੀ ਸੀਗੀ, ਆਹ ਹੀ ਮੋਟਰਸਾਈਕਲ ਸੀਗਾ।
ਯਾਰ ਮੈਂ ਆਪਦੇ ਪਾਪੇ ਨੂੰ ਕੀ ਕਹੂੰਗਾ ਕਿ ਆ ਕਿੱਥੋਂ ਲੈ ਲਈ?
ਤੂੰ ਆਖੀ
ਉਹਨੇ ਕਹਿਣਾ ਤੂੰ ਵੇਚਣ ਗਿਆ ਸੀ, ਤੂੰ ਮੁਰਗੀਆਂ ਲੈਣ ਗਿਆ ਸੀ।
ਤੂੰ ਆਖੀ ਮੁਰਗੀਆਂ ਲੈਣ ਗਿਆ ਸੀ।
ਹਾਂ, ਤੂੰ ਕਹਿ ਦੀ
ਮੈਂ ਨਹੀਂ ਕਹਿਣਾ ਕਿ ਮੈਂ ਨਹੀਂ ਕਹਿਣਾ, ਮੈਂ ਨਹੀਂ ਕਹਿਣਾ।
ਬਾਈ ਮੋੜ ਲਾ। ਉਹ ਬਾਈ ਮੋੜ ਲਾ ਯਾਰ। ਉਹ ਬਾਈ ਯਾਰ ਗੱਲ ਤਾਂ ਸੁਣ ਲੈ ਯਾਰ ਬਾਈ,
ਬਈ ਯਾਰ
ਓ ਯਾਰ
ਹੈਗੀ ਤਾਂ ਮੁਰਗੀ ਆ।
ਮੋੜ ਵੀਰੇ।
ਭਰਾਵਾ, ਭਰਾਵਾ ਬੋਣੀ ਦਾ ਟਾਈਮ ਆ, ਨਾ ਦਿਮਾਗ ਖਰਾਬ ਕਰੋ।
ਉਹ ਸਾਡਾ ਵੀ ਕੱਲ ਬੋਣੀ ਦਾ ਟਾਈਮ ਸੀ ਜਦੋਂ ਅਸੀਂ ਖਰੀਦ ਲਈ।
ਹਾਂ,
ਇਹ ਪਾਸੇ ਕਰ ਲੈ ਯਾਰ।
ਉਹ ਯਾਰ ਬਾਈ ਬਾਈ ਨਹੀਂ ਯਾਰ, ਬਾਈ ਲੈ ਜਾ ਯਾਰ।
ਲੈ ਲੈ ਯਾਰ ਬਈ। ਓਏ ਨਹੀਂ ਛੱਡ ਯਾਰ, ਕਰ ਸੌਦਾ, ਕਰ ਸੌਦਾ, ਕਰ ਕਰ
ਓ ਯਾਰ ਨਹੀਂ ਯਾਰ,
ਤੂੰ ਬਾਈ ਉਹ ਕਾਲੀ
ਸੌਦਾ,
ਓ ਯਾਰ ਪਾਸੇ ਕਰ
ਦੇ ਦੇ
ਛੇਤੀ ਕਰ।
ਨਾ ਯਾਰ, ਭਗਾਈ ਮਾਰ।
ਬਾਈ, ਉਹ ਕਾਲੀ ਦੀ ਦੇ ਦੇ, ਉਹ ਕੱਲੀ ਆ ਉਹ ਕਾਲੀ।
ਹਾਂ ਹਾਂ, ਹੋਰ ਦੇ ਦੇ ਕੋਈ।
ਓਏ ਉਹ ਕਾਲੀ ਨਹੀਂ ਦੇ ਸਕਦਾ, ਪ੍ਰੈਗਨੈਂਟ ਆ।
ਕੋਈ ਨਹੀਂ, ਪ੍ਰੈਗਨੈਂਟ ਅਸੀਂ ਸਾਂਭ ਲਾਂਗੇ।
ਪ੍ਰੈਗਨੈਂਟ ਆ ਵੀ ਪ੍ਰੈਗਨੈਂਟ ਹੀ ਆ, ਸਮਝ ਲਾ।
ਓ ਯਾਰ ਨਹੀਂ, ਉਹ ਭੈਣ ਮੁਰਗਾ ਮਾਂ ਤੇਰਾ ਇਹ ਮੁਰਗਾ
ਆ ਆ ਵੀ ਆ ਵੀ ਪ੍ਰੈਗਨੈਂਟ ਸਾਂਭ।
ਚੱਲ
ਯਾਰ ਕੋਈ ਨਹੀਂ ਬਾਈ, ਫਿਰ ਇਹ ਕਰ
ਪ੍ਰੈਗਨੈਂਟ ਕਿਵੇਂ ਹੋ ਗਿਆ ਇਹ?
ਦੂਜੀਆਂ ਕਰ ਦੂਗਾ।
ਦੂਗਾ, ਕਰ ਦੂਗਾ ਪ੍ਰੈਗਨੈਂਟ ਉਹਨੂੰ ਕਰ
ਹੈ?
ਹਾਂ
ਦੂਗਾ। ਉਹ ਦੇ ਦੇ
ਉਹ ਨਹੀਂ ਬਈ, ਸਾਰੀਆਂ ਦੀ ਸੈਟਿੰਗ ਇੱਕ ਦੂਜੇ ਨਾਲ ਹੈਗੀ, ਕਿਸੇ ਨਾ ਕਿਸੇ ਨਾਲ ਪ੍ਰੈਗਨੈਂਟ ਨਹੀਂ ਹੋਣਾ।
ਭਰਾ, ਇੱਕ ਅੱਧੇ ਨਾਲ ਕਰਾ ਦੇ, ਦੋ ਰੱਖ ਲੈਣਗੀਆਂ ਇਹ।
ਇੱਕ ਅੱਧੀ ਮ- ਦੇ ਦੇ ਬਾਈ। ਆ ਮੁਰਗੀ ਰੱਖ ਲੈ ਯਾਰ, ਅਸੀਂ ਨਹੀਂ ਮੁਰਗੀ ਆ ਲੈ ਕੇ ਜਾਣੀ, ਮੁਰਗੀ ਮੋੜ ਬਾਈ।
ਓ ਯਾਰ ਨਹੀਂ ਯਾਰ, ਨਹੀਂ ਬਈ, ਮੈਂ ਚੱਲਾਂ ਯਾਰ।
ਯਾਰ ਇਹ ਤਾਂ ਖਾ ਜਾਂਦੀ ਯਾਰ, ਸਾਢੇ ਸੱਤ ਸੌ
ਹਾਂ,
ਓ ਯਾਰ ਜੀ
ਅੱਠ ਸੌ ਖਾ ਗਈ ਇਹਦਾ।
ਬਿਮਾਰ ਰਹਿੰਦੀ ਯਾਰ ਇਹ।
ਬਿਮਾਰ ਮੁਰਗੀ ਦੇਤੀ ਯਾਰ ਸਾਨੂੰ ਤੂੰ।
ਭਲਾ ਇਹਦਾ ਯਾਰ ਗਲਾ ਘੁੱਟ ਕੇ ਮਾਰ ਦੋ ਯਾਰ ਇਹਨੂੰ ਫਿਰ।
ਦੱਸ ਇਹਦਾ ਇਹਨੂੰ ਖਵਾਈਏਗੀ।
ਐਵੇਂ ਗਲਾ ਘੁੱਟ ਕੇ ਮਾਰ ਦੋ ਯਾਰ।
ਲੈ ਤੈਨੂੰ ਪੈਸੇ ਦਿੱਤੇ ਯਾਰ।
ਯਾਰ ਮੈਂ ਫਿਰ ਤੋਂ ਲਿੱਤੀ ਤੁਸੀਂ।
ਯਾਰ
ਯਾਰ ਤੇਰੇ ਵਰਗਾ ਬੰਦਾ ਸੀ ਉਹ, ਆਹੀ ਮੋਟਰਸਾਈਕਲ
ਤੇਰੇ ਵਰਗਾ ਬੰਦਾ ਆਹੀ ਮੋਟਰਸਾਈਕਲ ਐਂ ਹੀ ਉਹਨੇ ਸਾਫਾ ਬੰਨਿਆ।
ਓਏ ਭਰਾਵਾ, ਇੱਕ ਮਿੰਟ ਭਰਾ, ਮੇਰਾ- ਇੱਕ ਮਿੰਟ ਭਰਾ, ਸਾਰਿਆਂ ਦਾ ਆਪਦਾ ਆਪਦਾ ਬਿਜ਼ਨਸ ਹੁੰਦਾ, ਮੁਰਗੀਆਂ ਹਰ ਇੱਕ ਇੱਕ ਜਗ੍ਹਾ ਤੋਂ ਲੈਂਦੇ।
ਤੇਰਾ ਭਰਾ ਹੋਣਾ ਫਿਰ।
ਮੇਰੇ ਕੋਲ ਨਹੀਂ ਲਿੱਤੀ ਤੂੰ ਮੁਰਗੀ ਇਹ।
ਚੱਲ ਫਿਰ ਮੋੜ ਲਾ।
ਚੱਲ ਮੋੜ ਲਾ ਫਿਰ।
ਯਾਰ ਕਹਦੇ ਉਵੇਂ ਰੱਖਣੀ ਰੱਖ ਦੇ।
ਉਵੇਂ ਨਹੀਂ ਰੱਖਣੀ, ਉਹ ਕਾਲੀ ਦੇ ਦੇ ਓੜੀ।
ਭਰਾ, ਇਹਨਾਂ ਚੋਂ ਤੈਨੂੰ ਇੱਕ ਮੁਰਗੀ ਨਹੀਂ ਮਿਲਣੀ, ਇਹਨਾਂ ਚੋਂ ਤੈਨੂੰ ਇੱਕ ਮੁਰਗੀ ਨਹੀਂ ਮਿਲਣੀ।
ਦੇ ਦੇ
ਬਾਈ ਯਾਰ ਅਸੀਂ ਇਹਨੂੰ ਤਿੰਨ ਸੌ ਦੀ ਗਲੂਕੋਜ਼ ਕਿੱਥੋਂ ਲਵਾਈਏ ਰੋਜ਼?
ਭਰਾ ਤਾਂ ਦਸ ਦੀ ਦਵਾਈ ਦਵਾਈ ਦੱਸ ਕੀ ਖਵਾਈ?
ਦਵਾਈ ਦੱਸ ਦਵਾਈ ਇਹਨੂੰ ਕੀ?
ਮਾਰ ਦੋ, ਗਲਾ ਘੁੱਟ ਕੇ ਮਾਰ ਦੋ।
ਵੇਲਾ ਜਵਾਨ ਤੂੰ ਕਹਿੰਦਾ ਮਾਰ ਤੇ ਉਹ
ਬਾਈ ਯਾਰ ਦੋ ਸੌ ਰੁਪਏ ਦੇ ਗਲੂਕੋਜ਼ ਲੱਗਦੇ ਆ, ਸੌ ਰੁਪਏ ਦੀਆਂ ਦਵਾਈ ਇਹਨੂੰ ਟੀਕੇ ਲੱਗਦੇ ਆ। ਯਾਰ ਤਾਕਤ ਦੇ ਦਵਾਈ ਲਵਾ ਕੇ ਦੇ ਯਾਰ।
ਨਹੀਂ ਮਿਲਣੀ।
ਚੱਲ ਬਾਈ ਮੋੜ ਲਾ ਫਿਰ ਯਾਰ, ਆ ਮੁਰਗੀ ਆਪਦੀ ਲੈ ਯਾਰ, ਅਸੀਂ ਨਹੀਂ ਲੈਣੀ।
ਰੱਖ ਇਹਦੇ ਰੱਖ।
ਅਸੀਂ ਨਹੀਂ। ਪਹਿਲਾਂ ਉਹ ਮੁਰਗੀ ਕੱਢ, ਪਹਿਲਾਂ ਉਹ ਮੁਰਗੀ ਕੱਢ।
ਮੁਰਗੀ ਨਹੀਂ ਮਿਲਣੀ।
ਪਹਿਲਾਂ ਮੁਰਗੀ ਕੱਢ।
ਓਏ ਨਹੀਂ ਮਿਲਣੀ।
ਉਹ ਕਾਲੇ ਰੰਗ ਦੀ ਦੇ ਦੇ।
ਇੱਕ ਦੇ ਦੇ।
ਯਾਰ ਕੋਈ ਨਹੀਂ ਮਿਲਣਾ ਇਹਨਾਂ ਚੋਂ।
ਦੇ ਦੇ ਬੰਦੇ ਵੰਡੇ ਦੀ ਦੇ ਦੇ।
ਉਹ ਚੱਲ ਯਾਰ।
ਬਈ ਜੇ ਤੈਨੂੰ ਇੱਕ ਮੁਰਗੀ ਦਾ ਰੋਜ਼ ਦਾ ਦੋ ਸੌ ਲਾਉਣਾ ਪਵੇ ਤੂੰ ਲਾ ਦੇਂਗਾ? ਕਿੱਧਰ ਚੜਦਾ ਜਾਂਦਾ ਇੱਧਰ ਥੱਲੇ ਤੂੰ ਢਿੱਟਾ ਜਿਹਾ। ਚਾਚਾ ਵੀ ਚਾਚਾ ਵੀ।
ਓ ਯਾਰ ਭਰਾ, ਨਹੀਂ ਮਿਲਣੀ ਮੁਰਗੀ।
ਜੇ ਤੈਨੂੰ ਕਹੇ ਮੁਰਗੀ ਤੇ ਦੋ ਸੌ ਲਾਉਣਾ ਪਵੇ ਰੋਜ਼ ਦਾ, ਲਾ ਲੇਗਾ ਤੂੰ?
ਯਾਰ ਅਸੀਂ ਕਿਉਂ ਲਾਈਏ? ਸਾਡੇ ਤੇਰੇ ਸਾਲਾ ਆਪ ਹੀ ਤੂੰ ਬਿਮਾਰ ਆ।
ਯਾਰ ਅਸੀਂ ਕਿੱਥੋਂ ਲਾਈਏ ਫਿਰ? ਅਸੀਂ ਕਿੱਥੋਂ ਲਾਈਏ? ਉਹ ਮੁਰਗੀ ਉਹ ਮੁਰਗੀ ਪਰਲੀ ਦੇ, ਕਾਲੀ ਕਾਲੀ ਮੁਰਗੀ ਦੇ।
ਆਪ ਹੀ ਤੂੰ ਬਿਮਾਰ ਆ।
ਹਾਂ, ਕਾਲੀ ਮੁਰਗੀ ਦੇ।
ਇਹਦੇ ਚ ਰੱਖ।
ਕਾਲੀ ਮੁਰਗੀ
ਰੱਖ ਦੇ।
ਕੱਢ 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 ਕੱਢ।
ਬਸ ਜਾਓ ਜਾਓ।
ਜਾਓ ਜਾਓ। ਆ ਕੀ ਬਾਈ?